ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 84ਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਨਾਲ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਜਿਵੇਂ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਬੇਅੰਤ ਵਡਿਆਈ ਹੈ ਤੇ ਸਦਾ ਹੀ ਉਹ ਨਿਰਮਤਾ ਵਿੱਚ ਰਹੇ, ਕਦੇ ਉਹਨਾਂ ਨੇ ਆਪਣੇ ਆਪ ਨੂੰ ਜਣਾਇਆ ਹੀ ਨਹੀਂ, ਬਲਕਿ ਇੱਕ ਸਾਖੀ ਤੁਸੀਂ ਪੜ੍ਹ ਹੀ ਚੁੱਕੇ ਹੋ, ਸੁਣ ਹੀ ਚੁੱਕੇ ਹੋ ਕਿ ਕਿਵੇਂ ਇੱਕ ਵਾਰੀ ਪੱਤੋਕੀ ਝਲਾਰਾਂ ਵਿਖੇ ਸੰਗਤ ਦਾ ਬਹੁਤ ਇਕੱਠ ਹੋਣ ਤੇ ਸੇਵਕਾਂ ਨੇ ਬੇਨਤੀ ਕੀਤੀ ਕਿ ਆਪ ਉੱਚੇ ਹੋ ਕੇ ਬੈਠੋ, ਕਿਉਂਕਿ ਸੰਗਤ ਨੂੰ ਦਰਸ਼ਨ ਨਹੀਂ ਹੋ ਰਹੇ। ਪਰ ਬਾਬਾ ਜੀ ਨੇ ਆਖਿਆ ਨਹੀਂ। ਪਰ ਅਖੀਰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਖੜੋ ਕੇ ਚੌਰ ਕਰਨਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ, ਹੁਣ ਜੇ ਕੋਈ ਦੇਖੇਗਾ ਤਾਂ ਇਹੋ ਹੀ ਆਖੇਗਾ ਕਿ ਸੇਵਾਦਾਰ ਖੜੋਤਾ ਹੈ। ਸੋ ਗੁਰਮੁਖੋ, ਧੰਨ ਸਨ ਬਾਬਾ ਜੀ, ਜਿਨ੍ਹਾਂ ਨੇ ਸੰਗਤ ਨੂੰ ਦਰਸ਼ਨ ਵੀ ਦਿੱਤੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਸੇਵਾਦਾਰ ਬਣ ਕੇ ਦਿੱਤੇ। ਸੋ ਕਹਿਣਾ ਪਵੇਗਾ, ਸੇਵਕ ਵੱਡਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ। ਸੋ ਅੱਜ ਵੀ ਜੋ ਪੂਰਨ ਮਹਾਂਪੁਰਖ ਹਨ, ਉਹਨਾਂ ਦੀ ਇਹੋ ਨਿਸ਼ਾਨੀ ਹੈ ਅਤੇ ਇਹ ਇਤਿਹਾਸ ਜੋ ਬਾਬਾ ਜੀ ਦਾ ਹੈ, ਇਹ ਵੀ ਇੱਕ ਤਰ੍ਹਾਂ ਦਾ ਸੀਸਾ ਹੈ। ਇਸ ਨੂੰ ਪੜ੍ਹ ਕੇ ਤੁਸੀਂ ਮਹਾਂਪੁਰਸ਼ਾਂ ਦੀ ਪਹਿਚਾਣ ਕਰ ਸਕਦੇ ਹੋ। ਸੋ ਵਿਚਾਰ ਕਰ ਰਹੇ ਸੀ ਕਿ ਪੂਰਨ ਮਹਾਂਪੁਰਸ਼ਾਂ ਨੂੰ ਛੱਡ ਕੇ ਵਾਕਿਆ ਹੀ ਸਾਰਾ ਸੰਸਾਰ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ। ਦੁਨੀਆਦਾਰ ਦੁਖੀ ਹੈ ਤੇ ਉਹ ਸੁੱਖ ਲੱਭਦਾ ਫਿਰਦਾ ਹੈ ਤੇ ਜਿਸ ਕਰਕੇ ਉਹ ਸੰਤਾਂ ਕੋਲ ਜਾਂਦਾ ਹੈ ਤੇ ਜਿਸ ਦੇ ਤਾਂ ਪੁੰਨ ਚੰਗੇ ਹੋਣ, ਉਸ ਨੂੰ ਤਾਂ ਮਹਾਂਪੁਰਸ਼ਾਂ ਦਾ ਮਿਲਾਪ ਹੋ ਜਾਂਦਾ ਹੈ। ਤੇ ਕਈ ਵਾਰੀ ਕੋਈ ਵਿਚਾਰਾ ਕਿਸੇ ਪਖੰਡੀ ਦੇ ਵੱਸ ਪੈ ਜਾਏ ਤਾਂ ਫਿਰ ਉਹ ਸੁਖੀ ਹੋਣ ਦੀ ਬਜਾਏ ਹੋਰ ਦੁਖੀ ਹੋ ਜਾਂਦਾ ਹੈ। ਤੇ ਕਈ ਵਾਰੀ ਬੰਦੇ ਉੱਪਰ ਦੁੱਖ ਆਉਂਦਾ ਹੈ ਉਸ ਦੇ ਚੰਗੇ ਪੁੰਨਾਂ ਕਰਕੇ, ਤੇ ਉਹ ਦੁੱਖ ਉਸ ਨੂੰ ਕਿਸੇ ਮਹਾਂਪੁਰਸ਼ਾਂ ਨਾਲ ਮਿਲਾ ਦਿੰਦੇ ਹਨ ਤੇ ਉਹ ਦੁੱਖ ਉਸ ਲਈ ਦਾਰੂ ਬਣ ਜਾਂਦਾ ਹੈ, ਦੁੱਖ ਦਾਰੂ। ਜਿਵੇਂ ਕਿ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ ਜਦੋਂ ਆਪਣੇ ਗ੍ਰਹਿਸਤੀ ਜੀਵਨ ਵਿੱਚ ਸਨ, ਮਨ ਵਿੱਚ ਕਈ ਵਾਰੀ ਸੋਚਿਆ ਕਿ ਬਾਬਾ ਨੰਦ ਸਿੰਘ ਜੀ ਦੇ ਚੱਲ ਕੇ ਦਰਸ਼ਨ ਕਰੀਏ, ਪਰ ਆ ਨਾ ਸਕੇ। ਤੇ ਇੱਕ ਦਿਨ ਅਚਾਨਕ ਸੱਪ ਲੜ ਗਿਆ, ਇਲਾਜ ਬਹੁਤ ਕਰਵਾਇਆ ਪਰ ਆਰਾਮ ਨਾ ਆਇਆ। ਤਾਂ ਕਿਸੇ ਨੇ ਦੱਸ ਪਾਈ ਕਿ ਜਗਰਾਉਂ ਜਾਓ, ਉੱਥੇ ਚੰਗਾ ਵੈਦ ਹੈ ਜੋ ਇਸ ਦਾ ਇਲਾਜ ਕਰੇਗਾ। ਤਾਂ ਜਗਰਾਉਂ ਆਉਣ ਦਾ ਪ੍ਰੋਗਰਾਮ ਬਣਾਇਆ ਤੇ ਜਦੋਂ ਪਹੁੰਚ ਗਏ ਤਾਂ ਫਿਰ ਵਿਚਾਰ ਬਣਿਆ ਕਿ ਹੁਣ ਤਾਂ ਨਾਨਕਸਰ ਦੇ ਨੇੜੇ ਆ ਗਏ ਹਾਂ, ਚੱਲ ਕੇ ਮੱਥਾ ਟੇਕ ਲਈਏ। ਤੇ ਜਦੋਂ ਨਾਨਕਸਰ ਆ ਗਏ, ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਤੱਕਿਆ ਤੇ ਕਹਿਣ ਲੱਗੇ, ਜੇ ਪਹਿਲਾਂ ਆ ਜਾਂਦਾ ਤੇ ਇੱਥੋਂ ਤੱਕ ਨੌਬਤ ਹੀ ਨਾ ਪਹੁੰਚਦੀ। ਤੇ ਸੱਪ ਦਾ ਵੀ ਆਰਾਮ ਆ ਗਿਆ ਤੇ ਬਾਬਾ ਜੀ ਨਾਲ ਮੇਲ ਵੀ ਹੋ ਗਿਆ। ਤੇ ਉਸ ਮੇਲ ਨੇ ਕਿੱਡਾ ਮੁਰਤਬਾ ਬਖਸ਼ਿਆ, ਕਿੰਨੀ ਸੇਵਾ ਅਤੇ ਕਿੰਨਾ ਸਿਮਰਨ ਬਖਸ਼ਿਆ, ਅੱਜ ਤੁਸੀਂ ਸਾਰੇ ਜਾਣਦੇ ਹੋ। ਫਿਰ ਸੱਚ ਹੋ ਗਿਆ ਕਿ ਦੁੱਖ ਦਾ ਹੀ ਦਾਰੂ ਬਣ ਗਿਆ। ਮੇਲ ਹੋਇਆ ਕਿਵੇਂ ਜੇ ਕੋਈ ਦੁੱਖ ਆਇਆ, ਪਰ ਇਹ ਸਾਰੀ ਖੇਡ ਪੁੰਨਾਂ ਦੀ ਹੀ ਹੁੰਦੀ ਹੈ। ਹਮ ਸੰਤਨ ਸੋ ਬਨ ਆਈ, ਪੂਰਬ ਲਿਖਿਆ ਪਾਈ। ਸੰਤਾਂ ਨਾਲੋਂ ਕਦੇ ਬਣ ਆਈ, ਸੰਤਾਂ ਨਾਲ ਕਦੋਂ ਬਣ ਆਈ, ਜਦੋਂ ਬੰਦੇ ਦਾ ਕੋਈ ਪੂਰਬਲਾ ਚੰਗਾ ਕਰਮ ਅੱਗੇ ਆਇਆ। ਜਿਵੇਂ ਮਹਾਂਪੁਰਖ ਧਾਰਨਾ ਪੜ੍ਹਦੇ ਹਨ, ਕਰਮਾਂ ਦੇ ਸੌਦੇ ਨੇ ਐਵੇਂ ਨਹੀਂ ਸਾਧੂ ਮਿਲਦੇ, ਕਰਮਾਂ ਦੇ ਸੌਦੇ ਨੇ ਐਵੇਂ ਨਹੀਂ ਸਾਧੂ ਮਿਲਦੇ। ਬਾਬਾ ਨੰਦ ਸਿੰਘ ਜੀ ਪਾਕਿਸਤਾਨ ਵਿੱਚ ਚੂਨੀਆਂ ਵਿਖੇ ਬਿਰਾਜਮਾਨ ਸਨ। ਇੱਕ ਮਿਸਤਰੀ ਹਰਨਾਮ ਸਿੰਘ ਅਤੇ ਡੋਗਰ ਸਿੰਘ ਸ਼ੇਰਪੁਰੇ ਤੋਂ ਬਾਬਾ ਜੀ ਦੇ ਪਾਸ ਪਹੁੰਚੇ। ਪਹਿਰੇਦਾਰ ਦੇ ਰਾਹੀਂ ਅੰਦਰ ਬੇਨਤੀ ਕੀਤੀ। ਬਾਬਾ ਜੀ ਨੇ ਅੰਦਰ ਬੁਲਾਇਆ ਤਾਂ ਇਹਨਾਂ ਨੇ ਬਾਬਾ ਜੀ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਤੱਕਿਆ ਤੇ ਪੁੱਛਿਆ, ਹਰਨਾਮ ਸਿਆਂ, ਇਹ ਤੇਰੇ ਨਾਲ ਕੌਣ ਹੈ? ਬੇਨਤੀ ਕੀਤੀ, ਜੀ ਇਹ ਮੇਰਾ ਭਾਣਜਾ ਹੈ। ਇੰਨਾ ਕਹਿ ਕੇ ਅਜੇ ਬੇਨਤੀ ਕਰਨ ਹੀ ਲੱਗਾ ਸੀ ਕਿ ਬਾਬਾ ਜੀ ਨੇ ਬਚਨ ਕਰ ਦਿੱਤਾ, ਜਾਓ ਸੇਵਾ ਕਰੋ। ਕਿਉਂਕਿ ਬਾਬਾ ਜੀ ਜਾਣ ਗਏ ਕਿ ਹਜੇ ਪੁੰਨ ਥੋੜ੍ਹੇ ਘੱਟ ਹਨ, ਸੇਵਾ ਕਰਨਗੇ ਤਾਂ ਫਿਰ ਬੇਨਤੀ ਜੋਗੇ ਹੋ ਜਾਣਗੇ। ਤਾਂ ਇਹ ਸੇਵਾ ਕਰਨ ਲੱਗ ਪਏ। ਇੱਕ ਦਿਨ ਲੰਘ ਗਿਆ, 2 ਦਿਨ ਲੰਘ ਗਏ, ਪਰ ਬਾਬਾ ਜੀ ਨੇ ਬੁਲਾਇਆ ਹੀ ਨਹੀਂ। ਹੁਣ ਮਨ ਵਿੱਚ ਸੋਚਦੇ ਹਨ ਕਿ ਚੰਗੇ ਮਹਾਂਪੁਰਸ਼ ਹਨ ਜੋ ਸਾਡੇ ਨਾਲ ਗੱਲ ਹੀ ਨਹੀਂ ਕਰਦੇ। ਚਲੋ ਹੋਰ ਤਾਂ ਕਿਸੇ ਨਾਲ ਜਿਵੇਂ ਮਰਜ਼ੀ ਕਰਨ, ਪਰ ਅਸੀਂ ਤਾਂ ਇਹਨਾਂ ਦੇ ਪਿੰਡ ਦੇ ਹਾਂ, ਸਾਡੇ ਨਾਲ ਵੀ ਲੋਕਾਂ ਵਾਂਗੂ ਹੀ ਵਰਤਾਓ ਕਰ ਰਹੇ ਹਨ। ਤੇ ਜਦੋਂ ਰਾਤ ਨੂੰ ਦੀਵਾਨ ਸਜਿਆ ਤਾਂ ਬਾਬਾ ਜੀ ਨੇ ਬਚਨ ਕੀਤੇ। ਬਚਨ ਕਰਦੇ ਹੋਏ ਕਹਿਣ ਲੱਗੇ ਕਿ ਪੁੰਨਾਂ ਤੋਂ ਬਗੈਰ ਕੁਝ ਨਹੀਂ ਮਿਲਦਾ, ਹੋਰ ਤਾਂ ਹੋਰ ਮਹਾਂਪੁਰਸ਼ਾਂ ਦਾ ਮਿਲਾਪ ਵੀ ਪੁੰਨਾਂ ਤੋਂ ਬਗੈਰ ਨਹੀਂ ਹੁੰਦਾ। ਇਸ ਲਈ ਇਨਸਾਨ ਨੂੰ ਆਖਿਆ ਪਹਿਲੀ ਕਿਰਪਾ ਆਪਣੀ ਸਮਝੀਂ ਤੂੰ ਇਨਸਾਨ, ਪਹਿਲੀ ਕਿਰਪਾ ਬੰਦੇ ਨੇ ਆਪਣੇ ਆਪ ਕਰਨੀ ਹੈ। ਕਿਹੜੀ? ਨਾਮ ਜਪਣ ਦੀ। ਤੇ ਜਦੋਂ ਪੁੰਨ ਬਣ ਜਾਣਗੇ, ਫਿਰ ਦੂਜੀ ਕਿਰਪਾ ਨਿਰੰਕਾਰ ਦੀ ਹੋਵੇਗੀ। ਫਿਰ ਆਣ ਜਦੋਂ ਨਾਮ ਜਪੇਗਾ, ਪੁੰਨ ਬਣਨਗੇ, ਫਿਰ ਨਿਰੰਕਾਰ ਨੇ ਕਿਰਪਾ ਕਰਨੀ ਹੈ ਕਿ ਕਿਸੇ ਮਹਾਂਪੁਰਖਾਂ ਦਾ ਮੇਲ ਕਰਵਾ ਦੇਣਾ ਹੈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਬਬੀਹਾ ਕੌਣ ਹੈ? ਗੁਰੂ ਕਾ ਸਿੱਖ ਹੈ। ਤੇ ਗੁਰੂ ਕਾ ਸਿੱਖ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੈ ਤਾਂ ਗੁਰਸਿੱਖ ਦੀ ਪੁਕਾਰ ਨਿਰੰਕਾਰ ਦੇ ਦਰ ਤੇ ਪਹੁੰਚਦੀ ਹੈ। ਤਾਂ ਉਸੇ ਵੇਲੇ ਫਿਰ ਮੇਘੇ ਨੋ ਫਰਮਾਨ ਹੁਆ। ਮੇਘਾ ਕੌਣ ਹੈ? ਮੇਘਾ ਹੈ ਮਹਾਂਪੁਰਸ਼। ਮਹਾਂਪੁਰਸ਼ਾਂ ਨੂੰ ਨਿਰੰਕਾਰ ਦਾ ਹੁਕਮ ਹੁੰਦਾ ਹੈ ਕਿ ਜਾਓ, ਇਸ ਉੱਪਰ ਮਿਹਰਾਂ ਦਾ ਮੀਂਹ ਬਰਸਾਓ। ਮੇਘੇ ਨੋ ਫਰਮਾਨ ਹੁਆ, ਬਰਸੋ ਕਿਰਪਾ ਧਾਰ। ਇਸ ਤਰ੍ਹਾਂ ਕਰਕੇ ਤੀਜੀ ਕਿਰਪਾ ਮਹਾਂਪੁਰਖ ਦੀ ਹੋਵੇਗੀ। ਫਿਰ ਆਣ, ਪਰ ਲੋੜ ਹੈ ਪੁੰਨਾਂ ਦੀ, ਪੁੰਨਾਂ ਤੋਂ ਬਿਨਾਂ ਨਹੀਂ। ਜਿਵੇਂ ਕਿ ਬੀਬੀ ਭਾਨੀ ਜੀ, ਜੋ ਕਿ ਤੀਜੇ ਪਾਤਸ਼ਾਹ ਦੀ ਆਪਣੀ ਲੜਕੀ ਸੀ, ਤੇ ਲੜਕੀਆਂ ਕੋਲੋਂ ਮਾਤਾ ਪਿਤਾ ਸੇਵਾ ਨਹੀਂ ਕਰਵਾਉਂਦੇ, ਪਰ ਸੇਵਾ ਤੋਂ ਬਿਨਾਂ ਪੱਲੇ ਵੀ ਕੁਝ ਨਹੀਂ ਪੈਂਦਾ। ਆਪਣੀ ਲੜਕੀ ਨੂੰ ਵੀ ਵਰ ਉਸ ਵੇਲੇ ਮਿਲਿਆ ਜਦੋਂ ਇਸ਼ਨਾਨ ਕਰਵਾਉਂਦਿਆਂ ਚੌਂਕੀ ਦਾ ਪਾਵਾ ਟੁੱਟ ਗਿਆ ਤੇ ਹੇਠਾਂ ਹੱਥ ਦੇ ਦਿੱਤਾ, ਹੱਥ ਵਿੱਚੋਂ ਖੂਨ ਦੀ ਧਾਰ ਚੱਲ ਪਈ। ਐਡੀ ਕਠਿਨ ਸੇਵਾ ਕੀਤੀ ਤੇ ਫਿਰ ਵਰ ਮਿਲਿਆ ਸੀ, ਕਿਉਂਕਿ ਆਸ਼ਿਕ ਦੀ ਅਜ਼ਮਾਇਸ਼ ਕਰਕੇ ਦਿੰਦਾ ਗੁਰੂ ਦਿਖਾਲੀ। ਸੋਨਾ ਟੂੰਬ ਬਣੇ ਉਸ ਵੇਲੇ ਪੈਂਦਾ ਜਦੋਂ ਕੁਠਾਲੀ। ਮੇਵਾ ਧੂਫ ਸਹੇ ਸਿਰ ਉੱਪਰ ਤਾਂ ਫਿਰ ਫੜਦਾ ਲਾਲੀ। ਦਰਜੀ ਪਾਸ ਹੋਣ ਜਦ ਲੀਰਾਂ ਬਣੇ ਕਮੀਜ਼ ਬੰਗਾਲੀ। ਮਤਲਬ ਤਿੰਨਾਂ ਦੇ ਹਾਸਲ ਹੋਏ ਜਿਨ੍ਹਾਂ ਮੁਸੀਬਤ ਝੱਲੀ। ਜੋ ਵੀ ਕੋਈ ਕਿਸੇ ਸਕੂਲ ਵਿੱਚ ਦਾਖਲ ਹੁੰਦਾ ਹੈ, ਉਸ ਉੱਪਰ ਇਮਤਿਹਾਨ ਦਾ ਪਰਚਾ ਜ਼ਰੂਰ ਪੈਂਦਾ ਹੈ। ਬੀਬੀ ਭਾਨੀ ਜੀ ਉੱਪਰ ਵੀ ਇਮਤਿਹਾਨ ਦਾ ਪਰਚਾ ਪਿਆ ਤੇ ਫਿਰ ਪੁੱਛਿਆ, ਕੀ ਮੰਗਦੇ ਹੋ? ਬੇਨਤੀ ਕੀਤੀ ਕਿ ਗੱਦੀ ਘਰ ਵਿੱਚ ਰਹਿ ਜਾਵੇ, ਭਾਵ ਕਿ ਹੁਣ ਇਹ ਗੱਦੀ ਇਸੇ ਘਰ ਵਿੱਚ ਹੀ ਰਹੇ, ਕਿਉਂਕਿ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਗੱਦੀ ਸੇਵਕ ਨੂੰ ਦਿੱਤੀ, ਪੁੱਤਰਾਂ ਨੂੰ ਨਹੀਂ। ਫਿਰ ਗੁਰੂ ਅੰਗਦ ਦੇਵ ਜੀ ਨੇ ਗੱਦੀ ਪੁੱਤਰਾਂ ਨੂੰ ਨਹੀਂ ਦਿੱਤੀ। ਗੁਰੂ ਅਮਰਦਾਸ ਜੀ ਨੂੰ ਬੀਬੀ ਭਾਨੀ ਜੀ ਨੇ ਬੇਨਤੀ ਕੀਤੀ ਤੇ ਕਠਿਨ ਸੇਵਾ ਕਰਕੇ ਆਪਣੇ ਪੁੰਨ ਬਣਾ ਕੇ ਇਮਤਿਹਾਨ ਦੇ ਪਰਚੇ ਚੋਂ ਪਾਸ ਹੋ ਕੇ ਫਿਰ ਗੱਦੀ ਲਈ ਸੀ। ਫਿਰ ਗੁਰੂ ਰਾਮਦਾਸ ਜੀ ਤੋਂ ਲੈ ਕੇ 10 ਗੁਰੂਆਂ ਤੱਕ ਗੱਦੀ ਘਰ ਵਿੱਚ ਹੀ ਰਹਿ ਗਈ।
ਬਾਬਾ ਜੀ ਨੇ ਬਚਨ ਕੀਤੇ, ਕਹਿਣ ਲੱਗੇ ਕਿ ਇੱਥੇ ਕਈ ਪਿੰਡ ਦੇ ਹੋਕੇ ਜਾਂ ਥੋੜ੍ਹੀ ਬਹੁਤੀ ਰਿਸ਼ਤੇਦਾਰੀ ਦਾ ਹੀ ਮਾਣ ਕਰਦੇ ਹਨ ਤੇ ਚਾਹੁੰਦੇ ਹਨ ਕਿ ਸਾਨੂੰ ਕੁਝ ਮਿਲ ਜਾਵੇ, ਪਰ ਨਾ ਬਈ, ਸੇਵਾ ਤੋਂ ਬਿਨਾਂ ਨਹੀਂ। ਜਿਸ ਵੇਲੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਤਾਂ ਗੁਰੂ ਅਮਰਦਾਸ ਜੀ ਨੇ ਬੜੀ ਸੇਵਾ ਕੀਤੀ, ਕਿਉਂਕਿ ਕੁੜਮਾਚਾਰੀ ਸੀ। ਪਰ ਜਦੋਂ 2 ਦਿਨ ਬੀਤ ਗਏ ਤਾਂ ਗੁਰੂ ਅੰਗਦ ਦੇਵ ਜੀ ਨੇ ਆਖਿਆ ਬਈ ਹੁਣ ਕੁੜਮਚਾਰੀ ਤਾਂ ਹੋ ਗਈ ਹੈ। ਤਾਂ ਗੁਰੂ ਅਮਰਦਾਸ ਜੀ ਨੇ ਬੇਨਤੀ ਕੀਤੀ, ਜੀ ਮੈਨੂੰ ਆਪਣੇ ਚਰਨਾਂ ਵਿੱਚ ਰੱਖੋ। ਆਖਿਆ ਫਿਰ ਟਹਿਲੋ ਮਹਿਲ, ਭਾਵ ਕੀ ਕਿ ਸੇਵਾ ਕਰੋ ਤੇ ਮੁਰਤਬਾ ਪਾਓ। ਫਿਰ ਸੇਵਾ ਕਰਕੇ ਗੱਦੀ ਹਾਸਲ ਹੋਈ। ਤਦੇ ਤਾਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ। ਕਰਕੇ ਕੋਈ ਵੇਖ ਲੋ ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲੋ ਸੇਵਾ ਨੂੰ ਲੱਗਦਾ ਮੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।